ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ lovely dhillon ਤੇ ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਆਏ ਆ ਮਾਨਸਾ, ਅ, ਮਾਨਸਾ ਦੇ ਆਪਣੇ ਕਚਹਿਰੀਆਂ ਰੋਡ ਦੇ ਉੱਤੇ ਨਵਾਂ ਰੈਸਟੋਰੈਂਟ ਖੁੱਲਿਆ ਗਾ ਆਪਣੇ ਹੰਗਰੀ ਹਿਊਮਨ ਦੇ ਉੱਤੇ। ਤੇ ਜਿਹੜਾ ਇਹ ਹੰਗਰੀ ਹਿਊਮਨ ਦੇ ਜਿਹੜੇ ਮੇਨ ਓਨਰ ਨੇ ਆਪਣੇ ਹਰਮਨਪ੍ਰੀਤ ਵੀਰੇ, ਤੇ ਆਪਾਂ ਉਹਨਾਂ ਨੂੰ ਮਿਲਦੇ ਆ ਤੇ ਆਪਾਂ ਉਹਨਾਂ ਨੂੰ ਪੁੱਛਦੇ ਆ, ਸਟਾਰਟ ਕਰਦੇ ਆ ਵੀ ਇਹ ਸਟਾਰਟਅਪ ਵੀ ਕਿਵੇਂ ਸਟਾਰਟ ਕੀਤਾ ਤੇ ਕੀ ਇਹਦੇ ਪਿੱਛੇ ਦਾ ਆਪਣੇ ਰਾਜ ਹੈ। ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਹੋ ਬਾਈ, ਠੀਕ ਹੋ?
ਬਹੁਤ ਵਧੀਆ।
ਤੇ ਬਾਈ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੁਹਾਡੇ ਨਵੇਂ ਰੈਸਟੋਰੈਂਟ ਦੀਆਂ, ਤੇ ਤੁਸੀਂ ਸਾਨੂੰ ਆਪਦਾ ਸਮਾਂ ਦਿੱਤਾ, ਉਹਦਾ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you sir, ਧੰਨਵਾਦ। Thank you. ਕੋਈ ਗੱਲ ਨਹੀਂ, thank you.
ਤੇ ਬਾਈ ਆਪਾਂ ਨੂੰ ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਦੱਸੋ ਵੀ ਇਹ ਕਨਸੈਪਟ ਹੈ ਜਿਹੜਾ ਕਿਵੇਂ ਦਿਮਾਗ ਦੇ ਵਿੱਚ ਆਇਆ?
ਆ ਹਾਂਜੀ, ਇਹ ਇਦਾਂ ਹੈਗਾ ਕਿ ਰੈਸਟੋਰੈਂਟ ਆਪਾਂ ਹਨਾ ਕਾਫੀ ਦੇਖੇ ਹੁੰਦੇ ਆ ਕਿ ਇੱਕ ਨਾ ਬੂਫੇ ਦਾ ਕਨਸੈਪਟ ਹੁੰਦਾ। ਅਸੀਂ ਜਦੋਂ ਮਤਲਬ ਪਹਿਲਾਂ ਸ਼ੁਰੂ ਕੀਤਾ ਸੀ ਨਾ, ਹੰਗਰੀ ਹਿਊਮਨ ਨਾਮ ਤੋਂ ਹੀ ਅਸੀਂ ਇਹਨੂੰ ਸੋਚਿਆ ਸੀ ਕਿ ਬਾਕੀਆਂ ਨੂੰ ਥੋੜਾ ਡਿਫਰੈਂਟ ਬਣਾਵਾਂਗੇ।
ਠੀਕ ਹੈ। ਹਾਂਜੀ ਹਾਂਜੀ
ਨਾਰਮਲ ਰੈਸਟੋਰੈਂਟ ਹੁੰਦੇ ਨੇ, ਬਟ ਇੱਕ ਬੂਫੇ ਦੇ ਵਿੱਚ ਕੀ ਹੁੰਦਾ ਕਿ ਅਨਲਿਮਟਿਡ ਫੂਡ ਮਿਲਦਾ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ
ਉਹ 'ਚ ਆਪਾਂ ਪ- ਅਹ ਮਤਲਬ ਪਰ ਪਰਸਨ ਹੁੰਦਾ, ਪਰ ਹੈਡ ਹੁੰਦਾ ਉਹ।
ਠੀਕ ਹੈ।
ਉਹ 'ਚ ਸਟਾਰਟਰ ਹੁੰਦਾ, ਮੇਨ ਕੋਰਸ ਹੁੰਦਾ, ਡਿਜ਼ਰਟ ਦੇ ਵਿੱਚ ਕੁਛ ਆਈਟਮ ਹੁੰਦੀਆਂ, ਉਹ ਅਨਲਿਮਟਿਡ ਹੁੰਦੀ ਆ, ਜਿੰਨੀਆਂ ਮਰਜ਼ੀ ਆਪਾਂ ਉਹਦੇ 'ਚ ਖਾ ਸਕਦੇ ਹੁੰਦੇ ਆ।
ਹੂੰ ਹਾਂਜੀ ਠੀਕ ਹੈ।
ਅ, punjab ਦੇ ਵਿੱਚ ਕੁਝ ਹੈਗੇ ਨੇ ਬੁਫੇ ਜਿਹੜੇ ਬਣੇ ਹੋਏ ਨੇ, ਬਟ ਇੱਕ ਕੁਆਲਿਟੀ ਨੂੰ ਲੈ ਕੇ ਮੈਂ ਕਹਿੰਦਾ ਵੀ ਨਾਰਮਲ ਜੀ ਇੱਕ ਹਨਾ ਕਲਾਸ ਦੇ ਹੁੰਦੇ ਆ। ਬਟ ਅਸੀਂ ਜਿਹੜਾ ਬਣਾਇਆ ਉਹ ਇੱਕ ਫਾਈਵ ਸਟਾਰ ਰੇਟਿੰਗ ਦਾ ਯਾਨੀ ਕਿ ਬਣਾਇਆ।
ਅੱਛਾ।
ਉਹਦੀ ਸਿਟਿੰਗ ਨੂੰ ਕਹਿ ਲਓ ਜਾਂ ਅੰਦਰ ਕੁਆਲਿਟੀ ਕਹਿ ਲਓ, ਮਟੀਰੀਅਲ ਨੂੰ ਕਹਿ ਲਓ, ਜਿੰਨੀ ਲੁੱਕ ਹੈਗੀ ਆ ਅੰਦਰ ਬੁਫੇ ਦੀ ਜਾਂ ਬਰਤਨਾਂ ਨੂੰ ਕਹਿ ਲਓ, ਉਹ ਚੀਜ਼ ਨੂੰ ਅਸੀਂ ਥੋੜਾ ਜਿਹਾ ਪ੍ਰੀਮੀਅਮ ਤਰੀਕੇ ਨਾਲ ਬਣਾਇਆ।
ਹੂੰ ਠੀਕ ਹੈ, ਠੀਕ ਹੈ।
ਹਾਂਜੀ, ਤੇ ਜਿਹੜਾ ਇਹ ਮਤਲਬ ਹੈਗਾ ਸਾਡਾ Hungry Human Foods and Beverages Private Limited, ਇੱਕ ਤਾਂ ਮੈਂ ਚਲੋ ਬ੍ਰਾਂਡ ਦਾ ਫਾਊਂਡਰ ਕਹਿ ਸਕਦੇ ਹਾਂ, ਮੈਨੇਜਿੰਗ ਡਾਇਰੈਕਟਰ ਕਹਿ ਸਕਦੇ ਹਾਂ।
ਹਾਂਜੀ।
ਇਸ ਤੋਂ ਬਾਅਦ ਅਸੀਂ ਇਹਨੂੰ ਮਲਟੀ ਸਿਟੀ ਲੈ ਕੇ ਜਾਣਾ, ਜਿਵੇਂ ਹੁਣ ਮਾਨਸਾ ਦੇ ਵਿੱਚ ਹੈਗਾ, ਇਸ ਤੋਂ ਬਾਅਦ bathinda, ਪਟਿਆਲਾ, ਲੁਧਿਆਣਾ, ਕਾਫੀ ਜ਼ਿਲ੍ਹਿਆਂ ਦੇ ਵਿੱਚ ਇਹਨੂੰ ਲੈ ਕੇ ਜਾਵਾਂਗੇ।
ਠੀਕ ਹੈ। ਠੀਕ ਹੈ। ਜਿਵੇਂ ਚੈਨ ਸਰਕਲ ਦੇ ਹਿਸਾਬ ਆਪਾਂ ਕਹਿ ਸਕਦੇ ਹਾਂ।
ਹਾਂਜੀ, ਚੇਨ ਦੀ ਤਰ੍ਹਾਂ ਹੈ ਕਿ ਯਾਨੀ ਕਿ ਮਾਨਸਾ ਤੋਂ ਇੱਕ ਬ੍ਰਾਂਡ ਸ਼ੁਰੂ ਹੋਇਆ, ਜਿਵੇਂ ਆਪਾਂ ਬਾਕੀ ਕਈ ਦੇਖਦੇ ਹਾਂ ਫਾਸਟ ਫੂਡ ਦੀਆਂ ਚੇਨ ਨੇ, ਜਿਵੇਂ ਡੋਮੀਨੋਜ਼, ਮੈਕਡੋਨਲਡ ਕਹਿ ਸਕਦੇ ਹਾਂ, ਉਸ ਤਰੀਕੇ ਨਾਲ ਉਸ ਲੈਵਲ ਦਾ ਅਸੀਂ ਇਹਨੂੰ ਵਧੀਆ ਤਰੀਕੇ ਨਾਲ ਲੈ ਕੇ ਜਾਣਾ।
ਠੀਕ ਹੈ। ਹਾਂ। ਹੂੰ
punjab ਤੋਂ ਬਾਅਦ ਹਰਿਆਣਾ, ਰਾਜਸਥਾਨ ਤੋਂ ਬਾਅਦ ਹੋ ਸਕਦਾ ਮੇਬੀ ਅਗਲੇ ਸਾਲਾਂ ਦੇ ਵਿੱਚ ਇੱਕ ਅੱਧਾ ਅਸੀਂ ਫੋਰਨ ਦੇ ਵਿੱਚ ਵੀ ਇਹਨੂੰ ਖੋਲੀਏ ਇਸ ਤਰ੍ਹਾਂ।
ਹੂੰ ਹੂੰ ਤੇ ਭਾਈ ਮੈਂ- ਮੇਰੇ ਹਿਸਾਬ ਨਾਲ ਮਾਨਸਾ ਏਰੀਆ ਦੇ ਵਿੱਚ ਤਾਂ ਨਹੀਂ ਇਹੋ ਜਿਹਾ ਪਹਿਲਾਂ ਕੋਈ ਇਦਾਂ ਦਾ ਕੋਈ ਸਿਸਟਮ ਬਣਿਆ ਹੋਊਗਾ ਵੀ ਇਹ ਆਪਣਾ ਵੀ ਇੰਨਾ ਵਧੀਆ ਲਗਜ਼ਰੀ, ਜੇ ਮੈਂ ਕਹਿ ਰਹੀ, ਮੇਨਟੇਨ ਕਿਵੇਂ ਕੀਤਾ ਸਾਰਾ ਕੁਝ?
ਆ ਆ ਹਾਂਜੀ, ਬਸ ਇਸ ਚੀਜ਼ 'ਚ ਇਹੀ ਹੁੰਦਾ ਵੀਰੇ, ਅਸੀਂ ਨਾ ਪਿੱਛੇ ਜੇ ਦੁਬਈ ਜਾ ਕੇ ਆਏ ਆ, ਵੈਸੇ ਟੂਰ ਸੀਗਾ, ਪਰ ਉੱਥੋਂ ਕੁਝ ਕੁ ਚੀਜ਼ਾਂ ਮਤਲਬ ਅ, ਸਿੱਖਣ ਨੂੰ ਮਿਲਿਆ ਕਿ ਇੱਕ ਰੇਗਿਸਤਾਨ ਦੇ ਵਿੱਚ ਕਿੰਨਾ ਸੋਹਣਾ ਉਹਨਾਂ ਨੇ ਸ਼ਹਿਰ ਬਣਾਇਆ ਹੋਇਆ।
ਠੀਕ ਆ। ਹਾਂ।
ਜਿਵੇਂ ਆ ਪਿੱਛੇ ਵਾਟਰਫਾਲ ਚੱਲ ਰਹੀ ਹੈ ਹਨਾ, ਇਹ ਵੀ ਅਸੀਂ ਮਤਲਬ ਦੁਬਈ ਮਾਲ ਦੇ ਵਿੱਚ ਵਾਟਰਫਾਲ ਲੱਗੀ ਹੋਈ ਹੈ ਨਾ, ਉਹਨੂੰ ਉੱਥੋਂ ਅਸੀਂ ਕਨਸੈਪਟ ਉਹਦਾ ਲਿਆ ਕੇ ਆਪਣੇ ਸ਼ਹਿਰ 'ਚ ਚਲੋ ਜਿੰਨਾ ਸਪੇਸ ਆ, ਜਿੰਨਾ ਆਪਣੇ ਕੋਲ ਬਜਟ ਆ, ਉਹਦੇ 'ਚ ਵਧੀਆ ਤਰੀਕੇ ਨਾਲ ਦਿਖਾਈਏ।
ਹਾਂ, ਠੀਕ ਹੈ, ਠੀਕ ਹੈ।
ਸਟਰੀਟ ਲਾਈਟਸ ਹੋ ਗਈਆਂ, ਕੁਝ ਵੀ ਆ, ਤਾਂ ਕਿ ਇੱਕ ਮਾਹੌਲ ਬਣੇ ਨਾ ਫੈਮਲੀਜ਼ ਦੇ ਬੈਠਣ ਨੂੰ, ਬਾਹਰ ਦਾ ਵੀ, ਅੰਦਰ ਦਾ, ਬਾਹਰੋਂ ਕੋਈ ਅੰਦਰੋਂ ਵੀ ਸਮਾਨ ਲੈ ਕੇ ਬਾਹਰ ਬਹਿ ਜਾਏ, ਬਾਹਰ ਤੱਕ ਸਿਟਿੰਗ ਦਾ ਅਸੀਂ ਕੀਤਾ ਹੋਇਆ ਅਰੇਂਜਮੈਂਟ।
ਠੀਕ ਹੈ। ਬਾਹਰ ਬੈਠ ਸਕਦਾ। ਠੀਕ ਹੈ।
ਬਾਕੀ ਇਹ ਚੀਜ਼ ਸੀ ਕਿ ਥੋੜਾ ਸੋਹਣਾ ਦਿਖਾਇਆ ਜਾਵੇ, ਮਤਲਬ ਕਹਿੰਦੇ ਆ ਬੈਕਵਰਡ ਏਰੀਆ ਕਹਿੰਦੇ ਆਪਣੇ ਏਰੀਆ ਨੂੰ ਇੱਧਰ, ਪਰ ਕੋਸ਼ਿਸ਼ ਸੀ ਕਿ ਇਹਨੂੰ ਥੋੜਾ ਵਧੀਆ ਇੱਕ ਜਿਵੇਂ ਚੰਡੀਗੜ੍ਹ, ਪਟਿਆਲਾ, ਲੁਧਿਆਣੇ ਚ ਹਨਾ ਰੈਸਟੋਰੈਂਟ ਹੁੰਦੇ ਆ ਲੁੱਕ ਵਾਈਜ਼, ਉਸ ਤਰ੍ਹਾਂ ਅਸੀਂ ਬਣਾਈਏ ਥੋੜਾ, ਇਹ ਕੋਸ਼ਿਸ਼ ਸੀ।
ਹਾਂਜੀ ਹਾਂਜੀ ਠੀਕ ਹੈ।
ਤੇ ਮਿਨੀਮਮ ਕਿੰਨੇ ਪ੍ਰਾਈਸ ਦੇ ਵਿੱਚੋਂ ਬਈ ਇਹ ਕਿੰਨਾ ਆਪਣਾ ਸਟਾਰਟ ਹੈ ਬਫੇ ਦਾ ਜਿਹੜਾ ਆਪਣਾ ਇਹ ਹੈਗਾ?
ਹਾਂਜੀ, ਬੂਫੇ ਦਾ ਜਿਹੜਾ ਇਹ ਹੁੰਦਾ ਵੀਰੇ, ਮਤਲਬ ਨਾਰਮਲੀ ਜੇ ਫੈਮਿਲੀ ਆਉਂਦੀ ਹੈ ਤਾਂ ਅਗਰ ਪੰਜ ਸਾਲ ਤੱਕ ਕੋਈ ਬੱਚਾ ਹੁੰਦਾ ਤਾਂ ਫ੍ਰੀ ਹੁੰਦਾ, ਉਹਨੂੰ ਕੋਈ ਅਸੀਂ ਖਰਚਾ ਨਹੀਂ ਲੈਂਦੇ।
ਠੀਕ ਹੈ। ਤੇ ਆਪਾਂ ਨਾਲ ਨਾਲ ਬਈ ਆਪਾਂ ਆਪਾਂ ਕਰੀਏ ਅੰਦਰ ਐਂਟਰੀ?
ਪੰਜ ਤੋਂ ਲੈ ਕੇ, ਹਾਂਜੀ, ਆਪਾਂ ਹਾਂ, ਅਗਰ ਪੰਜ ਤੋਂ ਦਸ ਸਾਲ ਤੱਕ ਹੁੰਦਾ ਹਨਾ ਕੋਈ ਬੱਚਾ ਹੈਗਾ ਨਾਲ, ਤਾਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਹਾਫ ਬੁਫੇ ਹੁੰਦਾ, ਯਾਨੀ ਕਿ ਨੜਿੰਨਵੇਂ ਰੁਪੀਸ ਦੇ ਵਿੱਚ ਹੁੰਦਾ।
ਹਾਂਜੀ ਹਾਂਜੀ। ਠੀਕ ਹੈ।
ਜੇ ਕੋਈ ਅਡਲਟ ਹੈਗਾ, ਮਤਲਬ ਬਾਰਾਂ ਸਾਲ ਤੋਂ ਬਾਅਦ ਜਿੰਨੇ ਵੀ ਹੈਗੇ ਆ, ਉਹਦਾ ਫੁੱਲ ਹੁੰਦਾ ਇੱਕ ਸੌ ਨੜਿੰਨਵੇਂ।
ਠੀਕ ਹੈ। ਤੇ ਵੀਰੇ ਆਪਾਂ ਮਾੜਾ ਜਿਹਾ ਦਿਖਾ ਦਈਏ ਬਫੇ ਦੇ ਵਿੱਚ।
ਹਾਂਜੀ ਹਾਂਜੀ, ਆਜੋ ਤੁਹਾਨੂੰ ਅੱਜ ਦਿਖਾ ਦਿੰਦੇ ਹਾਂ ਆਪਾਂ। ਇਧਰੋਂ ਅਗਰ ਆਪਾਂ ਸ਼ੁਰੂ ਕਰੀਏ ਤਾਂ ਅਸੀਂ ਇਹਨੂੰ ਮਤਲਬ ਲੁੱਕ ਵਾਈਜ਼ ਹੀ ਜਿਵੇਂ ਬਰਗਰ ਕਿੰਗ, ਮੈਕਡੋਨਲਡਸ ਦੀ ਆਪਾਂ ਕਾਊਂਟਰ ਦੇਖਦੇ ਹਾਂ, ਉਸ ਤਰ੍ਹਾਂ ਸਕਰੀਨਸ ਲੱਗੀਆਂ ਨੇ।
ਠੀਕ ਹੈ।
ਅੱਜ ਜਿਵੇਂ ਟੱਚ ਪੀ ਓ ਐਸ ਲੱਗੇ ਨੇ, ਬਹੁਤ ਹੀ ਮੁਸ਼ਕਿਲ ਦੇ ਨਾਲ ਲੱਭ ਕੇ ਲਿਆਂਦੇ ਅਸੀਂ ਡਬਲ ਸਕਰੀਨ ਵਾ।
ਹਾਂ, ਜਿੱਦਾਂ ਆਪਾਂ ਕੇ ਐਫ ਸੀ ਵਗੈਰਾ ਜਾਂ ਰੈਸਟੋਰੈਂਟ ਜਾਂਦੇ, ਉੱਥੇ ਇਹ ਚੀਜ਼ਾਂ ਆਪਾਂ ਨੂੰ ਮਿਲਦੀਆਂ।
ਹਾਂਜੀ ਹਾਂਜੀ, ਉਸ ਤਰ੍ਹਾਂ ਅਸੀਂ ਮਤਲਬ ਕਨਸੈਪਟ ਹੀ ਉਸ ਤਰ੍ਹਾਂ ਬਣਾਇਆ ਕਿ ਥੋੜਾ ਲੁੱਕ ਵਾਈਜ਼ ਵਧੀਆ।
ਆਹ ਦੇਖ, ਆਹ ਆਹ ਚੀਜ਼ ਬਹੁਤ ਸੋਹਣੀ ਬਣਾਈ ਆ ਬਾਈ।
ਹਾਂਜੀ, ਇਹ ਵੀ ਵਨ ਐਂਡ ਓਨਲੀ ਆ, ਮਤਲਬ ਪਹਿਲਾਂ ਕਿਤੇ ਨਹੀਂ ਦੇਖਿਆ ਹੋਣਾ, ਮੇਠੇ ਦੇ ਹਨਾ ਰੱਖਿਆ ਹੋਇਆ ਕਸਟਮਰ ਲਈ, ਕੰਪਲੀਮੈਂਟਰੀ ਹੈ ਜਿਹੜੀ ਚੀਜ਼ ਬਣਾਈ ਹੋਈ।
ਹਾਂ ਹਾਂ, ਠੀਕ ਹੈ ਠੀਕ ਹੈ ਠੀਕ। ਤੇ ਇੱਕ ਟਾਈਮ ਦੇ ਉੱਤੇ ਵੀਰੇ ਕਿੰਨੇ ਆਪਣੇ ਮੈਂਬਰ ਦਾ ਕਹਿਣਾ ਮਤਲਬ ਅਰੇਂਜਮੈਂਟ ਹੈਗਾ ਇੱਥੇ?
ਸੋ ਆਜੋ ਅੱਗੇ ਤੁਹਾਨੂੰ ਦਿਖਾਉਂਦੇ। ਹਾਂਜੀ, ਇੱਥੇ ਅੱਸੀ ਦੇ ਕਰੀਬ ਸਿਟਿੰਗ ਹੈਗੀ ਆ ਇੱਕ ਟਾਈਮ ਦੇ ਵਿੱਚ।
ਠੀਕ ਹੈ।
ਉਹਨਾਂ ਦਾ ਡਾਈਨਿੰਗ ਟਾਈਮ ਹੁੰਦਾ, ਜਿਵੇਂ ਮੰਨ ਲਓ ਅੱਧਾ ਘੰਟਾ ਹੁੰਦਾ, ਤਾਂ ਉਸ ਤੋਂ ਬਾਅਦ ਅਗਲੇ ਜਿਹੜੇ ਫੈਮਲੀਜ਼ ਉਹ ਬੈਠ ਸਕਦੀਆਂ ਹੁੰਦੀਆਂ, ਅੱਧੇ ਪੌਣੇ ਘੰਟੇ ਦਾ ਟਾਈਮ ਇੱਕ ਫੈਮਿਲੀ ਲੈਂਦੀ ਹੈ ਖਾਣ ਪੀਣ ਲਈ, ਤਾਂ ਉਸ ਤੋਂ ਬਾਅਦ ਨੈਕਸਟ ਜਿਹੜਾ ਬੈਚ ਹੁੰਦਾ ਉਹ ਸ਼ੁਰੂ ਹੋ ਜਾਂਦਾ।
ਹਾਂਜੀ, ਠੀਕ ਹੈ।
ਸੀਟਿੰਗ ਦਾ ਅਸੀਂ ਅਰੇਂਜਮੈਂਟ ਕਰਵਾ ਦਿੰਦੇ ਹੁੰਦੇ ਲਗਭਗ।
ਓਕੇ।
ਤੇ ਹਾਂਜੀ, ਸਾਡੇ ਕੋਲ ਉੱਪਰ ਵੀ ਬੈਂਕਟ ਹਾਲ ਵੀ ਹੈਗਾ, ਨਾਰਮਲ ਅਲੱਗ ਬਰਥਡੇ ਪਾਰਟੀ ਦੇ ਜਾਂ ਕੁਝ ਪ੍ਰੋਗਰਾਮ ਹੁੰਦੇ ਆ ਉਹਨਾਂ ਦੇ, ਉੱਪਰ ਸੌ ਦੀ ਕਪੈਸਿਟੀ ਹੈਗੀ ਹੈ।
ਠੀਕ ਹੈ ਠੀਕ ਹੈ।
ਨੀਚੇ ਵੀ ਇੱਕ ਛੋਟਾ ਹਾਲ ਆ ਜਾਊ, ਮੈਂ ਤੁਹਾਨੂੰ ਦਿਖਾ ਦਿੰਦਾ। ਉਹਦੇ ਵਿੱਚ ਵੀਹ ਦੇ ਕਰੀਬ ਫੈਮਿਲੀ ਮੈਂਬਰ ਬੈਠ ਜਾਂਦੇ, ਕੇਕ ਵਗੈਰਾ ਕੱਟਣਾ ਹੁੰਦਾ ਉੱਦਾਂ ਉਹ ਕਰ ਸਕਦੇ ਹੁੰਦੇ ਨੇ।
ਮੈਂ ਕੂਪਨ ਲੈ ਕੇ ਆਉਣਾ, ਬੈਠੋ। ਤੁਹਾਡੇ ਸਫਾਈ ਦਾ ਬਹੁਤ ਵਧੀਆ ਹੈ ਹਨਾ।
Thank you, ਧੰਨਵਾਦ ਜੀ।
ਸਫਾਈ ਅਸੀਂ ਦੇ ਰਹੇ, ਜਿਵੇਂ ਤੁਹਾਡੇ ਆਪਣੇ ਇੱਥੇ ਤੁਹਾਡਾ ਸਟਾਫ ਹੈ, ਪ੍ਰੋਪਰ ਡਰੈਸ ਹਨਾ, ਪ੍ਰੋਪਰ ਸਫਾਈ ਤੇ ਪ੍ਰੋਪਰ ਸਾਰਾ ਕਹਿਣਾ ਮਤਲਬ ਇੱਕ ਸਿਟਿੰਗ ਵਾਈਜ਼ ਪ੍ਰੋਪਰ ਕਹਿਣਾ ਮਤਲਬ ਪੂਰਾ ਵਧੀਆ ਕੀਤਾ ਹੋਇਆ।
ਹਾਂਜੀ ਹਾਂਜੀ, thank you.
ਤੇ ਇਧਰੋਂ ਆਪਾਂ ਕਰ ਦਈਏ ਸਟਾਰਟ ਵੀਰੇ?
ਜਿਵੇਂ ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ। ਜਿਵੇਂ ਇੱਕ ਨਾ ਤੁਸੀਂ ਧਿਆਨ ਨਾਲ ਦੇਖਿਓ ਆ, ਸਾਡੀ ਜਿਹੜੀ ਕਿਚਨ ਹੈ ਵੀ ਟਰਾਂਸਪੇਰੈਂਟ ਆ, ਤਾਂ ਕਿ ਇਹ ਦਿਖਾਇਆ ਹੋਇਆ ਸੀ ਵੀ ਜਿੱਥੇ ਖਾਣਾ ਬਣਦਾ ਨਾ ਉਹ ਸਾਫ਼ ਸੁਥਰੇ ਤਰੀਕੇ ਨਾਲ ਬਣਦਾ, ਜਿਵੇਂ ਆਪਾਂ ਘਰੇ ਬਣਾਉਂਦੇ ਹਾਂ ਤਾਂ ਸਾਫ਼ ਸੁਥ ਮਤਲਬ ਜਿਹੜਾ ਸਾਫ਼ ਸਫਾਈ ਦਾ ਪੂਰਾ ਵਧੀਆ ਧਿਆਨ ਰੱਖੀ ਰੱਖਿਆ ਹੋਇਆ।
ਹਾਂ, ਇਹਦਾ ਵੀ ਸ਼ੀਸ਼ਾ, ਹਾਂ, ਪੂਰਾ ਸਾਫ਼ ਆ ਵੀ ਕੋਈ ਆਏ ਨਹੀਂ ਹੈਗਾ ਵੀ ਲਕੋ ਵੀ ਜਾਂ ਪਿੱਛੇ। ਕਈ ਵਾਰ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਰੈਸਟੋਰੈਂਟ ਵਿੱਚ ਕਈ ਵਾਰ ਚੱਲੀ ਜਾਂਦਾ ਹੁੰਦਾ ਨਾ।
ਹਾਂਜੀ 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 ਹਾਂਜੀ, ਨਹੀਂ ਨਹੀਂ ਬਿਲਕੁਲ, ਹਾਂਜੀ। ਅਸੀਂ ਇਹ ਜਿਹੜਾ ਸ਼ੀਸ਼ਾ ਜਿਵੇਂ ਟਫਨ ਲਗਾਏ ਲਗਾਏ ਇਸ ਕਰਕੇ ਆ ਵੀ ਥੋੜਾ ਜਿਹਾ ਕੋਈ ਪਰਦਾ ਨਾ ਹੋਵੇ ਹਨਾ, ਜਿਵੇਂ ਖਾਣਾ ਬਣ ਰਿਹਾ ਉਦਾਂ ਇੱਧਰ ਦਿਖਦਾ ਹੋਵੇ।
ਠੀਕ ਆ,
ਆਓ ਤੁਹਾਨੂੰ ਮੈਂ ਇਹ ਹਾਲ ਦਿਖਾ ਦਿੰਦਾ ਜਿਵੇਂ।
ਠੀਕ ਆ।
ਸੋ ਜਿਵੇਂ ਇਹ ਮਤਲਬ ਇੱਕ ਹੈਗਾ ਛੋਟਾ ਪਾਰਟੀ ਹਾਲ ਆ, ਮਿੰਨੀ ਪਾਰਟੀ ਹਾਲ, ਜਿਵੇਂ ਇਹਦੇ ਚ ਵੀਹ ਦੀ ਕਪੈਸਿਟੀ ਹੈਗੀ ਆ। ਇਹਦੇ 'ਚ ਡੈਕੋਰੇਸ਼ਨ ਆਪਾਂ ਨੂੰ ਇਨਕਲੂਡ ਮਿਲਦੀ ਹੈ, ਜਿਵੇਂ ਐਨੀਵਰਸਰੀ ਦਾ ਤਾਂ ਬਰਥਡੇ।
ਇਹ ਡੈਕੋਰੇਸ਼ਨ ਵਗੈਰਾ ਵਿੱਚ ਹੀ ਹੈ ਵੀਰੇ ਸਾਰਾ ਕੁਝ?
ਹਾਂਜੀ, ਇਨਕਲੂਡ ਹੁੰਦੀ ਹੈ ਜੀ। ਇੱਥੋਂ ਮਤਲਬ ਕੋਈ ਵੀ ਬੁਫੇ ਲੈ ਕੇ ਆਪਾਂ ਜਿਵੇਂ ਮੰਨ ਲਓ ਦਸ ਮੈਂਬਰ ਆ ਤਾਂ ਉਹਨਾਂ ਨੂੰ ਦੋ ਹਜ਼ਾਰ ਰੁਪਏ ਲੱਗਣਾ, ਉਹਦੇ ਚ ਉੱਨੀ ਸੌ ਨੱਬੇ ਰੁਪਏ, ਤਾਂ ਉਹਨਾਂ ਨੇ ਇੱਥੋਂ ਖਾਣਾ ਲੈਣਾ, ਅਨਲਿਮਟਿਡ ਕੇਕ ਆਪਦਾ ਲੈ ਕੇ ਆਉਣਾ, ਇੱਥੇ ਉਹ ਕਟਿੰਗ ਕਰ ਸਕਦੇ ਨੇ।
ਠੀਕ ਆ। ਹਾਂ, ਠੀਕ ਹੈ।
ਜਿਹੜਾ ਆਪਣਾ ਹੁੰਦਾ ਮਤਲਬ ਪਹਿ ਹਾਂਜੀ
ਜਿਵੇਂ ਜਿਵੇਂ ਆਪਾਂ ਮੰਨ ਕੇ ਚੱਲੇ ਕੋਈ ਫੈਮਿਲੀ ਆ ਗਈ, ਉਹਨਾਂ ਨੇ ਯਾਰ ਬਰਥਡੇ ਸੈਲੀਬ੍ਰੇਟ ਕਰਨਾ ਹਨਾ, ਤਾਂ ਉਹਦੇ ਵਾਸਤੇ ਤਾਂ ਬਹੁਤ ਵਧੀਆ ਚੀਜ਼ ਆ ਬਈ, ਸੈਪਰੇਟ ਹੋ ਗਈ, ਗੇਟ ਲੱਗਿਆ।
ਹਾਂਜੀ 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 ਹਾਂ, ਇਹ ਫੈਮਿਲੀ ਵੱਲ ਇਹੀ ਹੈਗਾ, ਜਿਵੇਂ ਬਾਹਰ ਜਿਹੜੇ ਟੇਬਲ ਹੈਗੇ ਆਪਣੇ ਕੋਲੇ ਅੱਠ ਅੱਠ ਦੀ ਸੀਟਿੰਗ ਵਾਲੇ ਨੇ ਫੈਮਿਲੀ ਦੇ, ਜੇ ਕੋਈ ਪੰਦਰਾਂ ਸੋਲਾਂ ਜਾਣੇ ਤਾਂ ਇੱਥੇ ਆਰਾਮ ਨਾਲ ਵੀਹ ਦੇ ਕਰੀਬ ਵੀ ਬੈਠ ਸਕਦੇ ਨੇ ਉਹ।
ਹਾਂ, ਆਰਾਮ ਨਾਲ ਬੈਠ ਸਕਦਾ। ਹਾਂ, ਨਾਲੇ ਪ੍ਰਾਈਵੇਟ ਕੰਮ ਆ, ਆਪਣਾ ਗੇਟ ਲੱਗਿਆ ਹੋਇਆ।
ਹਾਂਜੀ, ਪ੍ਰਾਈਵੇਸੀ ਹੁੰਦੀ ਆ। ਅਸੀਂ ਸਾਊਂਡ ਵੀ ਦਿੰਦੇ ਆ, ਕੋਈ ਡਾਂਸ ਕਰਨਾ ਚਾਹੁੰਦਾ ਉਹ ਵੀ ਮਿਲ ਜਾਂਦਾ ਹੈਗਾ, ਮਤਲਬ ਸਾਰੀ ਚੀਜ਼ ਇਨਕਲੂਡ ਹੈਗੀ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਵੀਰੇ। ਬਾਕੀ ਆਹ ਦੇਖ, ਇੱਧਰ ਵੀ ਦਿਖਾ ਦੇ, ਦੇਖੀ ਪੂਰਾ ਕਹਿਣਾ ਮਤਲਬ ਪ੍ਰੋਪਰ ਉਹ ਚੀਜ਼ ਹੈਗੀ ਆ ਵੀ ਐਂ ਨਹੀਂਗਾ ਹਨਾ।
ਹਾਂਜੀ ਸਰ।
ਸਾਫ ਸਫਾਈ ਦਾ ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਇਹ। ਤੇ ਬਾਈ ਸਾਨੂੰ ਸਟਾਰਟਿੰਗ ਤੋਂ ਦੱਸੋ ਕੀ ਆਪਣਾ ਸਿਸਟਮ ਦਾ ਮਾੜਾ ਜਿਹਾ।
ਹਾਂਜੀ, ਇਹਦੇ ਵਿੱਚ ਵੀਰੇ ਇਦਾਂ ਹੁੰਦਾ ਵੀ ਜਿਵੇਂ ਸਟਾਰਟਰ ਦੇ ਵਿੱਚ ਇਹਦੇ ਚ ਮਨਚੂਰੀਅਨ ਹੁੰਦਾ, ਨਿਊਡਲਸ ਵਗੈਰਾ ਹੁੰਦੀਆਂ ਨੇ, ਇੱਕ ਦਹੀਂ ਭੱਲਾ ਹੁੰਦਾ, ਉਹ ਉਧਰਲੀ ਸਾਈਡ ਤੇ ਰੱਖਿਆ ਹੋਇਆ ਆਪਾਂ।
ਠੀਕ ਹੈ। ਠੀਕ ਹੈ, ਇਹ ਸਟਾਰਟਰ ਦੇ ਵਿੱਚ ਆ ਗਿਆ ਆਪਣੇ ਕੋਲ।
ਹਾਂਜੀ ਹਾਂਜੀ। ਇਸ ਵਾਰ ਮੇਨ ਕੋਰਸ ਦੇ ਵਿੱਚ ਆ ਗਿਆ ਆਪਣਾ ਰਾਇਤਾ ਹੋ ਗਿਆ, ਚਨੇ ਹੋ ਗਏ, ਰਾਈਸ ਹੋ ਗਏ, ਪਨੀਰ ਦੀ ਸਬਜ਼ੀ ਹੋ ਗਈ, ਦਾਲ ਹੋ ਗਈ, ਮਿਕਸ ਵੈਜ, ਤੇ ਮਿੱਠੇ ਦੇ ਵਿੱਚ ਡਿਜ਼ਰਟ ਦੇ ਵਿੱਚ ਆਪਣਾ ਹਲਵਾ ਹੁੰਦਾ, ਆਪਣਾ ਸੂਜੀ ਦਾ ਹਲਵਾ।
ਠੀਕ ਹੈ। ਠੀਕ ਹੈ। ਹਾਂ,
ਇਹ ਚੀਜ਼ਾਂ ਹੁੰਦੀਆਂ, ਇਹ ਸਾਰਾ ਅਨਲਿਮਟਿਡ ਹੈਗਾ।
ਠੀਕ ਆ।
ਰੋਟੀ ਦੇ ਵਿੱਚ ਤਿੰਨ ਚਾਰ ਤਰ੍ਹਾਂ ਦੀ ਰੋਟੀ ਹੈਗੀ ਆ, ਸੈਲਡ ਹੋ ਗਿਆ।
ਠੀਕ ਹੈ। ਪੂਰਾ ਕਹਿਣ ਦਾ ਮਤਲਬ ਯਾਰ ਵੀ ਵਿਆਹ ਵਾਲਾ ਮਾਹੌਲ ਹੈ, ਹੈ ਕਿ ਨਹੀਂ ਬਾਈ?
ਹਾਂਜੀ ਹਾਂਜੀ, ਉੱਦਾਂ ਬਿਲਕੁਲ।
ਜਿਵੇਂ ਆਪਾਂ ਵਧੀਆ ਕਹਿਣਾ ਮਤਲਬ ਲਗਜ਼ਰੀ ਪੈਲਸ ਦੇ ਵਿੱਚ ਖੜ ਕੇ ਹਨਾ ਆਪਾਂ ਵਿਆਹ ਤੇ ਜਾਂਦੇ ਹਾਂ, ਸੇਮ ਉਹੀ ਮਾਹੌਲ ਆ।
ਹਾਂਜੀ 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 ਬਿਲਕੁਲ ਉਸ ਤਰੀਕੇ ਨਾਲ ਹੈਗਾ।
ਤੇ ਬਾਈ ਬਹੁਤ ਵਧੀਆ ਲੱਗਿਆ ਹਨਾ ਆਪਾਂ ਨੂੰ। ਇੱਕ ਆਪਣੀ ਟਾਈਮਿੰਗ ਕੀ ਹੁੰਦੀ ਹੈ ਵੀਰੇ?
ਟਾਈਮਿੰਗ ਵੀਰੇ ਹੈਗੀ ਹੈ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਹੁੰਦਾ ਦੁਪਹਿਰ ਦਾ ਜਿਹੜਾ ਲੰਚ ਦਾ ਟਾਈਮ ਹੈ। ਜਿਹੜਾ ਡਿਨਰ ਦਾ ਟਾਈਮ ਹੈਗਾ ਉਹ ਹੈਗਾ ਸ਼ਾਮ ਨੂੰ ਸੱਤ ਤੋਂ ਲੈ ਕੇ ਗਿਆਰਾਂ ਵਜੇ ਤੱਕ।
ਠੀਕ ਆ। ਠੀਕ ਆ। ਤੇ ਕੋਈ ਪੈਕਿੰਗ ਸਿਸਟਮ ਵਗੈਰਾ ਹੁੰਦਾ ਆਪਣੇ ਕੋਲ ਕਿ ਨਹੀਂ ਹੁੰਦਾ ਉਹ?
ਹਾਂਜੀ ਹਾਂਜੀ। ਪੈਕਿੰਗ ਵੀ ਹੁੰਦੀ ਹੈ ਜੀ ਬਿਲਕੁਲ। ਉਹਦੇ 'ਚ ਇਹ ਹੁੰਦਾ ਸਾਡੇ ਕੋਲੇ ਥਾਲੀ ਹੁੰਦੀ ਆ, ਅੱਠ ਖਾਨੇ ਹੁੰਦੇ ਆ ਉਹਦੇ 'ਚ, ਲਗਭਗ ਸਾਰੀਆਂ ਆਈਟਮ ਉਹਦੇ 'ਚ ਪੈ ਜਾਂਦੀਆਂ ਨੇ।
ਠੀਕ ਆ।
ਜੇ ਮਤਲਬ ਵਧੀਆ ਕੁਆਂਟੀਟੀ 'ਚ ਪੈਂਦੀਆਂ, ਜੇ ਘਰੇ ਮੰਗਾਉਣੇ ਆ ਦੋ ਜਣੇ ਵੀ ਯਾਨੀ ਕਿ ਖਾ ਸਕਦੇ, ਨਾਰਮਲ ਖੁਰਾਕ ਵਾਲੇ ਬੰਦੇ ਦੋ ਵੀ ਖਾ ਸਕਦੇ ਆ ਉਹਨੂੰ।
ਖਾ ਸਕਦੇ। ਠੀਕ ਆ।
ਹਾਂਜੀ ਹਾਂਜੀ। ਬਾਕੀ ਜਿਵੇਂ ਤੁਸੀਂ ਇੱਕ ਗੱਲ ਦੇਖੋ ਵੀ ਕੋਈ ਆਪਾਂ ਰਿਸ਼ਤੇਦਾਰਾਂ ਨਾਲ ਜਾਂ ਦੋਸਤਾਂ ਨਾਲ ਕਿਤੇ ਢਾਬੇ ਤੇ ਹਨਾ ਜਾਂਦੇ ਆ ਰੋਟੀ ਖਾਣ, ਉੱਥੇ ਤੁਸੀਂ ਦੇਖੋ ਅਗਰ ਤਿੰਨ ਚਾਰ ਜਣੇ ਵੀ ਹੈਗੇ ਆ ਤਾਂ ਪੰਦਰਾਂ ਸੌ ਦੋ ਹਜ਼ਾਰ ਬਿੱਲ ਬਣਦਾ ਆਪਣਾ।
ਹਾਂ ਹਾਂ
ਤਾਂ ਇੱਥੇ ਨਾਰਮਲੀ ਜਿਹੜਾ ਮਤਲਬ ਪਾਣੀ ਤੱਕ ਵੀ ਅਸੀਂ ਫ੍ਰੀ ਦਿੰਦੇ ਹਾਂ, ਉੱਥੇ ਪਾਣੀ ਵੀ ਪੈਕਿੰਗ ਵਾਲਾ ਆਪਾਂ ਨੂੰ ਮਿਲਦਾ ਹੈਗਾ।
ਹਾਂ ਹਾਂ, ਇਹ ਚੀਜ਼ ਵੀ ਬਾਈ ਨੋਟ ਕੀਤੀ ਆਉਣ ਸਾ ਤੁਹਾਡੇ ਤੁਹਾਡੇ ਕਿਸੇ ਵੀ ਟੇਬਲ ਤੇ ਬੋਤਲ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ, ਅਸੀਂ ਫੋਰਸ ਨਹੀਂ ਕਰਦੇ, ਕੋਈ ਅਗਰ ਪੀਣਾ ਚਾਹੁੰਦਾ ਪੈਕਿੰਗ ਵਾਲਾ ਫਰਿੱਜ ਤੋਂ ਲੈ ਸਕਦਾ, ਬਟ ਅਸੀਂ ਟੇਬਲ ਤੇ ਨਹੀਂ ਕਿਸੇ ਨੂੰ ਕਹਿੰਦੇ ਵੀ ਆਹ ਪਾਣੀ ਪੈਕਿੰਗ ਵਾਲੇ ਲਓ। ਅਸੀਂ ਆਰ ਓ ਲੱਗਿਆ ਚਿਲਡ ਪਾਣੀ, ਅਸੀਂ ਬਿਲਕੁਲ ਵਧੀਆ ਪਾਣੀ ਸ਼ੁੱਧ ਦਿੰਦੇ ਹਾਂ ਪੀਣ ਵਾਸਤੇ।
ਠੀਕ ਹੈ। ਵੀ ਪਾਣੀ ਆਪਣੇ ਕੋਲ ਹੈਗਾ ਬੋਤਲ ਵਾਲਾ, ਪਰ ਅਗਲੇ ਦੀ ਮਰਜ਼ੀ ਹੈ।
ਹਾਂ, ਮਰਜ਼ੀ ਹੈ, ਜੇ ਕੋਈ ਕਈ ਵਾਰੀ ਹੁੰਦਾ ਕਿ ਪੈਕਿੰਗ ਵਾਲਾ ਹੀ ਪੀਣਾ, ਉਹਨਾਂ ਵਾਸਤੇ ਵੀ ਰੱਖੀਆਂ ਨੇ, ਬਟ ਅਸੀਂ ਫੋਰਸ ਨਹੀਂ ਕਰਦੇ।
ਠੀਕ ਹੈ।
ਅਸੀਂ ਨਾਰਮਲੀ ਮਤਲਬ ਸਾਫ਼ ਪਾਣੀ ਜਿਹੜਾ ਉਹਦਾ ਟੇਬਲ ਤੇ ਦਿੰਦੇ ਹਾਂ ਫ੍ਰੀ ਬਿਲਕੁਲ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਸਟਾਫ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਕਿੰਨੇ ਬੰਦੇ ਦਾ ਸਟਾਫ ਆਪਣਾ?
ਸਟਾਫ ਦੇ ਵਿੱਚ ਵੀਰੇ ਹੈਗਾ ਕਰੀਬ ਅਸੀਂ ਅਠਾਰਾਂ ਦੇ ਕਰੀਬ ਮੈਂਬਰ ਨੇ ਇਹਦੇ 'ਚ।
ਠੀਕ ਹੈ।
ਜਿਵੇਂ ਜਿਹੜੇ ਹੈਲਪਰ ਹੈਗੇ ਆ ਸਾਰੇ, ਕੁੜੀਆਂ ਛੇ ਕੁੜੀਆਂ ਚਾਰ ਮੁੰਡੇ, ਦਸ ਹੋ ਗਏ, ਬਾਕੀ ਸ਼ੈਫ ਨੇ, ਬਾਕੀ ਕੁਛ ਸਾਡਾ ਜਿਹੜਾ ਐਡਮਿਨ ਟੀਮ ਦੇ ਬੰਦੇ ਹੈਗੇ ਤਿੰਨ ਚਾਰ ਜਣੇ, ਮਤਲਬ ਸਾਰਾ ਇਹਨੂੰ ਵਧੀਆ ਚਲਾ ਰਹੇ ਨੇ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ।
ਬਾਕੀ ਇਹ ਵੀ ਇੱਕ ਜਿਹੜੇ ਨੌਜਵਾਨ ਆਪਾਂ ਕਹਿ ਸਕਦੇ ਨਾ, ਕੁਛ ਪਹਿਲਾਂ ਟ੍ਰੈਂਡ ਆਇਆ ਸੀ ਫੋਰਨ ਜਾਣ ਦਾ, ਉਹ ਅਸੀਂ ਕੁਛ ਕੁ ਸਾਡੇ ਟੀਮ ਮੈਂਬਰ ਇਹ ਨੇ ਜਿਹੜੇ ਕੈਨੇਡਾ ਜਾ ਰਹੇ ਸੀ, ਅਸੀਂ ਮੈਂ ਉਹਨਾਂ ਨੂੰ ਹਨਾ ਥੋੜ੍ਹਾ ਜਿਹਾ ਮੋਟੀਵੇਟ ਕੀਤਾ ਵੀ ਇੱਥੇ ਹੀ ਰਹਿ ਕੇ ਆਪਾਂ ਹਨਾ ਕੰਮ ਕਰੀਏ।
ਹਾਂਜੀ। ਠੀਕ ਹੈ। ਹਾਂ,
ਇਸ ਚੀਜ਼ ਦਾ ਉਹ ਵੀ ਹੈਗਾ, ਬਹੁਤ ਫਰਕ ਪੈਂਦਾ ਉਸ ਚੀਜ਼ ਨਾਲ।
ਠੀਕ ਹੈ।
ਜਿਹੜਾ ਕੋਈ ਬਿਜ਼ਨਸ ਸ਼ੁਰੂ ਹੁੰਦਾ ਨਾ ਨਵਾਂ, ਇੱਕ ਤਾਂ ਉਹ ਜੌਬ ਕ੍ਰੀਏਟ ਕਰਦਾ, ਇੱਕ ਉਹ ਟੈਕਸ ਫਾਈਲ ਕਰਦਾ ਹਨਾ, ਇਕੋਨਮੀ ਨੂੰ ਮਤਲਬ ਹਿੱਸਾ ਪਾਉਂਦਾ ਅੱਗੇ ਕਿਤੇ ਜਾਣ ਦੇ ਵਿੱਚ, ਤਾਂ ਇਹ ਬਹੁਤ ਵਧੀਆ ਗੱਲ ਹੁੰਦੀ ਹੈ।
ਹਾਂ, ਤਾਂ ਲੋ ਵੀ ਸੱਜਣੋ, ਜੇ ਕੋਈ ਮਾਨਸਾ ਏਰੀਏ ਦਾ ਜਾਂ ਮਾਨਸਾ ਦੇ ਵਿੱਚੋਂ ਲੰਘਦਾ ਹੋਇਆ ਤਾਂ ਇੱਕ ਵਾਰੀ ਜ਼ਰੂਰ ਆ ਕੇ ਆਪਣੇ ਹੰਗਰੀ ਹਿਊਮਨ ਦੇ ਉੱਤੇ ਆ ਕੇ ਇੱਕ ਵਾਰ ਬਾਈਆਂ ਦਾ ਟੇਸਟ ਜ਼ਰੂਰ ਕਰੋ। ਬਫੇ ਸਿਸਟਮ ਹੈ, ਜਮਾਂ ਹੀ ਸਸਤੇ ਰੇਟ ਦੇ ਉੱਤੇ, ਤੇ ਆਉਂਗੇ ਤਾਂ ਤੁਹਾਨੂੰ ਫੀਲਿੰਗ ਜਮਾਂ ਲਗਜ਼ਰੀ ਫੀਲਿੰਗ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ। ਤੇ ਬਾਈ ਇੱਕ ਆਪਣਾ ਤੁਸੀਂ ਪਲੀਜ਼ ਆਪਣਾ ਇੱਥੋਂ ਦਾ ਐਡਰੈਸ ਤੇ ਇੱਕ ਜੇ ਤੁਸੀਂ ਕੋਈ ਆਪਣੇ ਦਰਸ਼ਕਾਂ ਨੂੰ ਕੋਈ ਰਿਵਿਊ ਜਾਂ ਕੁਝ ਕਹਿਣਾ ਚਾਹੁੰਦੇ ਹੋ।
ਹਾਂਜੀ ਹਾਂਜੀ, ਆਪਣਾ ਜਿਹੜਾ ਸਾਡਾ ਐਡਰੈਸ ਹੈਗਾ ਇਹ ਹੈਗਾ ਹੰਗਰੀ ਹਿਊਮਨ, ਕੋਰਟ ਰੋਡ, ਗਲੀ ਨੰਬਰ ਤਿੰਨ ਦੇ ਸਾਹਮਣੇ ਆ, ਜਾਂ ਅਜੀਤ ਅਖਬਾਰ ਦਾ ਆਫਿਸ ਹੈਗਾ ਉਹਦੇ ਬਿਲਕੁਲ ਸਾਹਮਣੇ ਆ।
ਕਰੋ।
ਹਾਂ, ਤੇ ਮੈਂ ਆਪਣੀ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਤੁਸੀਂ ਆਪਣੇ ਦੇਸ਼ 'ਚ ਰਹਿ ਕੇ ਹਨਾ, punjab 'ਚ ਰਹਿ ਕੇ ਆਪਾਂ ਇੱਥੇ ਕੰਮ ਕਰ ਸਕਦੇ ਆ। ਇਹਦੇ ਨਾਲ ਕੀ ਆ, ਤੁਸੀਂ ਆਪ ਹਿੰਮਤ ਕਰੋਗੇ ਤਾਂ ਤਿੰਨ ਚਾਰ ਨਾਲ ਤੁਹਾਡੇ ਭੈਣਾਂ ਭਰਾਵਾਂ ਦੋਸਤਾਂ ਨੂੰ, ਉਹਨਾਂ ਨੂੰ ਵੀ ਕੰਮ ਮਿਲਦਾ, ਇਕੋਨਮੀ 'ਤੇ ਹਿੱਸਾ ਪੈਂਦਾ, ਤਾਂ ਇਹ ਵਧੀਆ ਗੱਲ ਹੈ। ਫੋਰਨ 'ਚ ਆਪਾਂ ਮਤਲਬ ਹੁਣ ਵੈਸੇ ਵੀ ਦੇਖਦੇ ਹਾਂ ਕਿ ਇੰਨਾ ਸਕੋਪ ਨਹੀਂ ਹੈਗਾ, ਉੱਥੇ ਜਾ ਕੇ ਵੀ ਆਪਾਂ ਨਾ ਸਟਰਗਲ ਕਰਨੀ ਪੈਂਦੀ ਹੈ, ਤਾਂ ਕਿਉਂ ਨਾ ਆਪਣੀ ਧਰਤੀ ਤੇ ਆਪਾਂ ਸਟਰਗਲ ਕਰੀਏ, ਤਾਂ ਕਿਤੇ ਨਾ ਕਿਤੇ ਜਿਹੜੇ ਜਿੱਥੇ ਆਪਾਂ ਜੰਮੇ ਪਲੇ ਆ ਹਨਾ, ਉਹ ਚੀਜ਼ ਲਈ ਬਹੁਤ ਤੁਹਾਡਾ ਇਹ ਯੋਗਦਾਨ ਹੋਊਗਾ।
ਹੂੰ ਹੂੰ ਤਾਂ ਇਹ ਸੀ ਆਪਣੇ ਨਾਲ ਹੰਗਰੀ ਹਿਊਮਨ ਦੇ ਬਾਈ ਆਪਣੇ ਓਨਰ ਹਰਮਨਪ੍ਰੀਤ ਵੀਰਾ। ਤੇ ਵੀਰੇ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਨੂੰ ਆਪਦਾ ਕੀਮਤੀ ਸਮਾਂ ਦੇਣ ਵਾਸਤੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਇੱਥੇ ਆਏ ਹੋ, ਸਾਨੂੰ ਪ੍ਰਮੋਟ ਵੀ ਕਰ ਰਹੇ ਹੋ, ਬਹੁਤ ਬਹੁਤ thank you, ਧੰਨਵਾਦ।
ਹਾਂਜੀ।